ਸਤਿ ਸ੍ਰੀ ਅਕਾਲ ਦੋਸਤੋ, ਅੱਜ ਹਾਜ਼ਰ ਹਾਂ ਆਪਾਂ ਇੱਕ ਨਵੀਂ ਕਿਤਾਬ ਲੈ ਕੇ, ਮੇਰਾ ਦਾਗਿਸਤਾਨ, ਜੋ ਰਸੂਲ ਹਮਜ਼ਾਤੋਵ ਨੇ ਲਿਖੀ ਹੋਈ ਹੈ। ਇਹ ਕਿਤਾਬ ਤੁਸੀਂ ਜਾਣੀ ਪਹਿਚਾਣੀ ਹੋਵੇਗੀ, ਕਿਉਂਕਿ ਬਹੁਤ ਸਾਰਿਆਂ ਨੇ ਕਿਤਾਬ ਪੜ੍ਹ ਵੀ ਲਈ ਹੈ। ਜਿਨ੍ਹਾਂ ਨੇ ਨਹੀਂ ਪੜ੍ਹੀ ਤਾਂ ਉਹ ਅੱਜ ਮੇਰੀ ਇਹ ਵੀਡੀਓ ਸੁਣ ਕੇ ਕਿਤਾਬ ਜ਼ਰੂਰ ਪੜ੍ਹਨਗੇ। ਵੈਸੇ ਤਾਂ ਨਾਮ ਤੋਂ ਹੀ ਪਤਾ ਲੱਗਦਾ ਵੀ ਜਿਹੜਾ ਰਸੂਲ ਹਮਜ਼ਾਤੋਵ ਆ, ਇੱਕ ਮੁਸਲਮਾਨ ਸੀਗਾ ਤੇ ਜਿਹੜੇ ਇਹਨਾਂ ਦੇ ਪਿਤਾ ਸੀ ਹਮਜ਼ਾਤ, ਉਹ ਵੀ ਇੱਕ ਬਹੁਤ ਵੱਡੇ ਕਵੀ ਹੋਏ ਨੇ, ਪਰ ਇਹ ਉਹਨਾਂ ਤੋਂ ਵੀ ਉੱਪਰ ਦੇ ਕਵੀ ਹੋਏ ਨੇ। ਇਹ ਕਿਤਾਬ ਨਾ ਤਾਂ ਇੱਕ ਨਾਵਲ ਹੈ, ਨਾ ਕਵਿਤਾ, ਇਹ ਇੱਕ ਵਾਰਤਕ ਆ। ਮੰਨ ਲਓ ਵੀ ਇਹਦੇ ਵਿੱਚ ਗੱਲਾਂ ਬਾਤਾਂ ਹੀ ਨੇ। ਉਹਨੇ ਗੱਲਾਂ ਗੱਲਾਂ ਦੇ ਵਿੱਚ ਆਪਣੀ ਸੱਭਿਆਚਾਰ ਤੇ ਆਪਣੀ ਮਾਤ ਭਾਸ਼ਾ, ਜਨਮ ਭੂਮੀ ਬਾਰੇ ਦੱਸਿਆ ਹੋਇਆ ਹੈਗਾ। ਆਪਾਂ ਇਹ ਬੁੱਕ ਵਿੱਚੋਂ ਕੁਝ ਗੱਲਾਂ ਕਰਾਂਗੇ। ਤੇ ਪਹਿਲਾਂ ਆਪਾਂ ਮਾਤ ਭਾਸ਼ਾ ਦੀ ਗੱਲ ਕਰਦੇ ਹਾਂ ਵੀ ਇਹਦੇ ਵਿੱਚ ਇੱਕ ਜ਼ਿਕਰ ਆਇਆ ਸੀਗਾ, ਜਦੋਂ ਰਸੂਲ ਹਮਜ਼ਾਤੋਵ ਆ ਜਿਹੜਾ, ਉਹ ਬਾਹਰ ਜਾਂਦਾ ਤਾਂ ਕਾਫੀ ਸਾਲਾਂ ਬਾਅਦ ਜਦੋਂ ਵਾਪਸ ਆਉਂਦਾ ਤਾਂ ਉਹਦੀ ਮਾਂ ਨੂੰ ਕਹਿੰਦੇ ਆ ਲੋਕ ਵੀ ਅੱਜ ਤੇਰਾ ਮੁੰਡੇ ਨੇ ਵਾਪਸ ਆਉਣਾ। ਤਾਂ ਉਹਦੀ ਮਾਂ ਕਹਿੰਦੀ ਆ ਵੀ ਜੇਕਰ ਉਹਨੂੰ ਆਪਦੀ ਮਾਤ ਭਾਸ਼ਾ ਯਾਦ ਹੋਊਗੀ ਤਾਂ ਤਾਂ ਉਹ ਮੈਨੂੰ ਮਿਲਣ ਲਈ ਆ ਸਕਦਾ, ਜੇ ਉਹ ਆਪਦੀ ਮਾਤ ਭਾਸ਼ਾ ਹੀ ਭੁੱਲ ਗਿਆ ਤਾਂ ਉਹਨੂੰ ਮੈਨੂੰ ਮਿਲਣ ਦਾ ਕੋਈ ਹੱਕ ਨਹੀਂ ਹੈਗਾ। ਤਾਂ ਦੇਖੋ ਕਿੰਨੀ ਵੱਡੀ ਗੱਲ ਆ ਹਨਾ, ਵੀ ਜਦੋਂ ਮਾਤ ਭਾਸ਼ਾ ਹੀ ਭੁੱਲ ਗਿਆ ਤਾਂ ਉਹਨੂੰ ਆਪਦੀ ਮਾਂ ਦਾ ਨਾਲ ਮਿਲਣ ਦਾ ਵੀ ਕੋਈ ਹੱਕ ਨਹੀਂ ਹੈਗਾ। ਤੇ ਆਪਾਂ ਇੱਧਰ ਪੰਜਾਬ ਦੇ ਵਿੱਚ ਦੇਖੀਏ, ਅੱਜ ਪੰਜਾਬੀ ਬੋਲਣ ਤੇ ਹੀ ਜੁਰਮਾਨਾ ਲਾਇਆ ਜਾ ਰਿਹਾ। ਪ੍ਰਾਈਵੇਟ ਸਕੂਲਾਂ ਦੇ ਵਿੱਚ ਪੰਜਾਬੀ ਬੋਲਣ ਤੇ ਪਾਬੰਦੀ ਲਗਾਈ ਗਈ ਆ। ਘਰਾਂ ਦੇ ਵਿੱਚ ਮਾਪੇ ਨੇ ਜਿਹੜੇ, ਉਹ ਵੀ ਪੰਜਾਬੀ ਬੋਲਣ ਤੋਂ ਉਹਨਾਂ ਨੂੰ ਰੋਕ ਰਹੇ ਨੇ। ਤਾਂ ਇਹਦੇ ਵਿੱਚ ਇੱਕ ਹੋਰ ਵੀ ਬੜਾ ਸੋਹਣਾ ਨੌਜਵਾਨਾਂ ਨੂੰ ਇੱਕ ਸੇਧ ਦਿੱਤੀ ਗਈ ਹੈ ਵੀ ਜਿਹੜੇ ਨੌਜਵਾਨ ਕਹਿੰਦੇ ਵੀ ਸਾਨੂੰ ਲਿਖਣ ਦੇ ਲਈ ਕੋਈ ਵਿਸ਼ਾ ਵਸਤੂ ਨਹੀਂ ਬਣਦਾ, ਤਾਂ ਉਹਨੇ ਇੱਕ ਲਿਖੀ ਸੀਗੀ, ਸਤਰ ਲਿਖੀ ਸੀ ਵੀ ਇਹ ਨਾ ਮੰਗੋ ਮੈਨੂੰ ਵਿਸ਼ਾ ਦਿਓ, ਇਹ ਮੰਗੋ ਕਿ ਮੈਨੂੰ ਅੱਖਾਂ ਦਿਓ। ਵੀ ਤੁਸੀਂ ਜਦੋਂ ਕੁਦਰਤ ਵਿੱਚ ਚਲੇ ਗਏ, ਬਾਹਰ ਨਿਕਲ ਗਏ, ਤਾਂ ਉੱਥੇ ਸਾਰਾ ਵਿਸ਼ਾ ਹੀ ਵਿਸ਼ਾ। ਇਹਨੂੰ ਇੱਕ ਤੁਹਾਨੂੰ ਮੈਂ ਗੱਲ ਦੇ ਰਾਹੀਂ ਹੋਰ ਸਪਸ਼ਟ ਕਰਨਾ ਚਾਹੁੰਦਾ। ਪੰਜਾਬ ਦੇ ਵਿੱਚ ਜਿਹੜੇ ਸਤਿੰਦਰ ਸਰਤਾਜ ਨੇ, ਬਹੁਤ ਮੰਨੇ ਪਰਮੰਨੇ ਗੀਤਕਾਰ ਹੋਏ ਨੇ, ਉਹਨਾਂ ਨੂੰ ਇੱਕ ਇੰਟਰਵਿਊ ਦੇ ਵਿੱਚ ਪੁੱਛਿਆ ਗਿਆ ਵੀ ਤੁਸੀਂ ਜਦ ਗੱਡੀ ਚਲਾਉਂਦੇ ਹੋ ਤਾਂ ਉਹਦੇ ਵਿੱਚ ਤੁਸੀਂ ਜਿਹੜੇ ਤੁਹਾਡੇ ਗਾਏ ਹੋਏ ਗੀਤ ਨੇ, ਉਹ ਤੁਸੀਂ ਸੁਣਦੇ ਹੋ? ਉਹ ਕਹਿੰਦਾ ਵੀ ਮੈਂ ਅੱਜ ਤੱਕ ਡਰਾਈਵ ਕਰਦੇ ਸਮੇਂ ਕੋਈ ਗੀਤ ਨਹੀਂ ਸੁਣਿਆ ਆਪਦਾ। ਮੈਂ ਜਦੋਂ ਲੰਘਦਾ ਤਾਂ ਜੋ ਦੁਨੀਆ ਦੇ ਵਿੱਚ ਚੱਲ ਰਿਹਾ ਹੁੰਦਾ ਆਲੇ ਦੁਆਲੇ ਕੁਦਰਤ ਦੇ ਵਿੱਚ, ਉਹਨੂੰ ਮੈਂ ਦੇਖਦਾ ਤੇ ਘੋਖਦਾ। ਉਹਨੇ ਇੱਕ ਗੀਤ ਵੀ ਲਿਖਿਆ ਸੀ, ਨਾ ਰਹੀ ਹਰਿਆਲੀ ਤਾਂ ਫਿਰ ਕਰਨਾ ਕੀ ਦਰਖਤਾਂ ਨੂੰ, ਸੁਣ ਵੇ ਭਾਈ ਆਰੇ ਵਾਲਿਆ, ਨਾ ਚੀਰ ਦਰਖਤਾਂ ਨੂੰ। ਤਾਂ ਉਹ ਕਹਿੰਦਾ ਜਦ ਮੈਂ ਲੰਘਿਆ ਗੱਡੀ ਦੇ ਵਿੱਚ ਤਾਂ ਇੱਧਰ ਜਿਹੜੇ ਆਰੇ ਵਾਲੇ ਭਾਈ ਸੀ, ਉਹ ਦਰਖਤਾਂ ਨੂੰ ਚੀਰ ਰਹੇ ਸੀ। ਵੀ ਮੈਂ ਦੇਖਿਆ ਤਾਂ ਵੀ ਇਹਨਾਂ ਤੇ ਇੱਕ ਗੀਤ ਬਣਾਉਣਾ ਚਾਹੀਦਾ ਆਪਾਂ ਨੂੰ। ਤਾਂ ਇੱਦਾਂ ਉਹਨੇ ਨੌਜਵਾਨਾਂ ਨੂੰ ਕਿਹਾ ਵੀ ਤੁਸੀਂ ਜੋ ਕੁਦਰਤ ਨਾਲ ਜੁੜ ਗਏ ਤਾਂ ਤੁਹਾਨੂੰ ਲਿਖਣ ਲਈ ਬਹੁਤ ਕੁਝ ਮਿਲ ਜੂਗਾ।
ਇੱਕ ਉਹਦੇ ਵਿੱਚ ਹੋਰ ਜ਼ਿਕਰ ਆਉਂਦਾ ਵੀ ਜਿਹੜੇ ਕਹਿੰਦੇ ਆ ਵੀ ਹਨਾ ਵੀ ਤੁਸੀਂ ਕਵੀ ਕਿਵੇਂ ਬਣਦੇ ਹੋ, ਲਿਖਣਾ ਕਿਵੇਂ ਸਿੱਖਦੇ ਹੋ। ਉਹ ਕਹਿੰਦਾ ਵੀ ਮੇਰੇ ਲਵੇ ਇੱਕ ਦੋਸਤ ਆਇਆ ਮੇਰਾ, ਉਹ ਕਹਿੰਦਾ ਵੀ ਮੇਰੇ ਮੁੰਡੇ ਨੂੰ ਤੂੰ ਕਵੀ ਬਣਾ। ਮੈਂ ਉਹਨੂੰ ਕਿਹਾ ਵੀ ਜਿਹੜਾ ਕਵੀ ਆ ਵੀ ਇਹ ਬਣਿਆ ਬਣਾਇਆ ਨਹੀਂ ਮਿਲਦਾ, ਇਹਦਾ ਆਪਣੇ ਅੰਦਰੋਂ ਲੱਭਣਾ ਪੈਂਦਾ। ਜਿਹੜੇ ਵੀ ਹਨਾ ਸਾਹਿਤ ਨਾਲ ਜੁੜਨਾ ਚਾਹੁੰਦੇ ਆ ਤਾਂ ਉਹਨਾਂ ਨੂੰ ਇਹ ਕਿਤਾਬ ਆ ਜਿਹੜੀ ਜ਼ਰੂਰ ਪੜ੍ਹਨੀ ਚਾਹੀਦੀ ਆ। ਉਹਨਾਂ ਨੂੰ ਪਤਾ ਲੱਗੂਗਾ ਵੀ ਅਸੀਂ ਕਿਵੇਂ ਲਿਖਣਾ, ਕਿੱਥੋਂ ਸ਼ੁਰੂ ਕਰਨਾ, ਵੀ ਕਿਸ ਬਾਰੇ ਅਸੀਂ ਲਿਖ ਸਕਦੇ ਹਾਂ ਵਧੀਆ ਢੰਗ ਨਾਲ। ਤਾਂ ਜਿਹੜੀ ਉਹਨਾਂ ਨੂੰ ਕਿਤਾਬ ਆ ਇਹ ਜ਼ਰੂਰ ਪੜ੍ਹਨੀ ਚਾਹੀਦੀ ਆ। ਇਹਦੇ ਵਿੱਚ ਮੈਨੂੰ ਵੀ ਸਿੱਖਣ ਨੂੰ ਬਹੁਤ ਕੁਝ ਮਿਲਿਆ। ਪਹਿਲਾਂ ਲੱਗਦਾ ਵੀ ਮੇਰਾ ਦਾਗਿਸਤਾਨ ਕੀ ਆ, ਵੀ ਇੱਕ ਬੰਦਾ, ਇਹ ਜਦ ਪਤਾ ਲੱਗਿਆ ਵੀ ਇੱਕ ਦੇਸ਼ ਆ ਮੇਰਾ ਦਾਗਿਸਤਾਨ। ਦਾਗਿਸਤਾਨ ਦਾ ਮਤਲਬ ਆ ਪਰਬਤਾਂ ਦਾ ਦੇਸ਼। ਤੇ ਹੋਰ ਵੀ ਉਹਨਾਂ ਦੀ ਸੰਸਕ੍ਰਿਤੀ ਬਾਰੇ ਬਹੁਤ ਕੁਝ ਸਿੱਖਣ ਨੂੰ ਮਿਲਿਆ। ਉਹਨਾਂ ਦੇ ਜਿਵੇਂ ਭਾਂਡੇ ਕਿਹੋ ਜਿਹੇ ਨੇ, ਘਰ ਕਿਹੋ ਜਿਹੇ ਨੇ, ਰਹਿਣ ਸਹਿਣ ਕਿਹੋ ਜਿਹਾ, ਤੇ ਕਾਫੀ ਕੁਝ ਮੈਨੂੰ ਇਹ ਕਿਤਾਬ ਵਿੱਚ ਸਿੱਖਣ ਨੂੰ ਮਿਲਿਆ। ਤਾਂ ਮੈਂ ਉਮੀਦ ਕਰਦਾ ਕਿ ਤੁਸੀਂ ਇਹ ਕਿਤਾਬ ਜ਼ਰੂਰ ਪੜ੍ਹੋਗੇ। ਤੇ ਜਿਹੜੇ ਵੀਰ ਇਹ ਕਿਤਾਬ ਪੜ੍ਹਨੀ ਚਾਹੁੰਦੇ ਆ, ਉਹ ਆਨਲਾਈਨ ਵੀ ਮੰਗਾ ਸਕਦੇ ਆ, ਕਿਸੇ ਵੀ ਤੁਹਾਨੂੰ ਦੁਕਾਨ ਤੋਂ ਇਹ ਮਿਲ ਜੂਗੀ। ਤੁਸੀਂ ਇੱਕ ਵਾਰ ਕਹਿ ਦਿਓ ਮੇਰਾ, ਤਾਂ ਦੁਕਾਨਦਾਰ ਨੇ ਆਪੇ ਕਹਿ ਦੇਣਾ ਦਾਗਿਸਤਾਨ ਆ। ਤਾਂ ਜਿਹੜੇ ਬਹਾਦਰਪੁਰ ਦੇ ਰਹਿਣ ਵਾਲੇ ਨੌਜਵਾਨ ਵੀਰ ਨੇ, ਕੋਈ ਵੀ ਆ, ਤਾਂ ਉਹ ਜਿਹੜੀ ਕਿਤਾਬ ਆ ਇਹ ਮਨੁੱਖੀ ਵਿਕਾਸ ਲਾਇਬ੍ਰੇਰੀ ਪਿੰਡ ਬਹਾਦਰਪੁਰ ਦੇ ਵਿੱਚੋਂ ਲੈ ਕੇ ਪੜ੍ਹ ਸਕਦੇ ਨੇ। ਚੈਨਲ ਤੇ ਨਵੇਂ ਨੇ ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਕਿਉਂਕਿ ਇਹ 'ਤੇ ਜਿਹੜੀਆਂ ਵੀਡੀਓ ਨੇ ਉਹ ਆਉਂਦੀਆਂ ਰਹਿਣਗੀਆਂ। ਤਾਂ ਤੁਸੀਂ ਜਿਹੜਾ ਵੀ ਕਿਤਾਬਾਂ ਬਾਰੇ ਪਹਿਲਾਂ ਜਾਂਚ ਕੇ ਦੇਖ ਕੇ ਵੀ ਕਿਤਾਬ ਕਿਹੋ ਜਿਹੀ ਪੜ੍ਹਨੀ ਚਾਹੀਦੀ ਆ, ਉਹ ਵੀਡੀਓ ਦੇਖ ਕੇ ਤੁਸੀਂ ਕਿਤਾਬ ਆ ਜਿਹੜੀ ਆਪਣੀ ਪੜ੍ਹ ਸਕੋ। ਧੰਨਵਾਦ।